ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਕੌਮ ਨੂੰ ਸਾਡੇ ਸਾਰਿਆਂ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ।
ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਤੁਹਾਨੂੰ ਵੀ।
ਭਰਾਵਾਂ ਨੇ ਉਪਰਾਲਾ ਕਰਿਆ, ਅਸੀਂ ਸੰਗਰੂਰ ਕੋਲਾ ਪਾਰਕ ਦੇ ਵਿੱਚ ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਾ ਰਹੇ ਹਾਂ ਜੀ, ਲੱਡੂ ਵੰਡ ਰਹੇ ਹਾਂ।
ਲਾ ਰਹੇ ਹਾਂ।
ਇਕੱਠੇ ਲੱਡੂ ਲੈ ਕੇ ਆਏ ਹਾਂ ਆਪਾਂ ਇਹਨੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
Hrydhano.
ਡੱਬੇ ਸਾਰੇ ਹਜੇ ਸਾਡੇ 10 ਲੱਗੇ ਨੇ, 10 ਡੱਬੇ ਹਜੇ ਪਏ ਨੇ ਸਾਡੇ। ਕੋਲਾ ਪਾਰਕ ਸਾਰੀ ਵੰਡੀ ਗਈ, 10 ਡੱਬੇ ਪਏ ਨੇ ਹਜੇ। ਹੁਣ ਅਸੀਂ ਚੱਲੇ ਆਂ ਬੱਸ ਸਟੈਂਡ। HR ਬਾਈ ਸਪੈਸ਼ਲ ਗੱਡੀ ਮੰਗਾਈ ਆ ਹੁਣ ਅਸੀਂ ਡੱਬੇ ਲੈ ਕੇ ਜਾਣ ਨੂੰ। ਬੈਕ ਕਰ ਲੈ, ਬੈਕ ਲੋਡ ਕਰਨੀ ਹੈ। ਰੁਕ ਜਾ, ਬੱਸ ਸਟੈਂਡ ਲੈ ਕੇ ਜਾਣੇ ਡੱਬੇ, ਲੱਡੂ ਵੰਡਾਂਗੇ ਉੱਥੇ।
ਨਾਲੇ ਕਿਹਾ ਵੀ
ਕਿਵੇਂ ਰਹਿ ਗਿਆ ਜੀ?
ਆ ਜਾ ਹਰੀ।
ਬੱਸ ਸਟੈਂਡ ਕੈਂਸਲ ਕਰਤਾ ਜੀ, ਹੁਣ ਅਸੀਂ ਪਿੰਗਲਵਾੜੇ ਆ ਗਏ। ਕਹਿੰਦੇ ਵੀ ਪਿੰਗਲਵਾੜੇ 'ਚ ਵੰਡਿਓ।
ਅਰਦਾਸ। ਇੱਕ ਓੰਕਾਰ ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੇ ਤਬ ਨਾਨਕ ਲੈ ਧਿਆਏ।